Bible ਦੱਸਦੀ ਹੈ ਕਿ ਯੂਸਫ ਦੇ ਭਰਾਵਾਂ ਨੇ ਯੂਸਫ ਨੂੰ ਗੱਡੇ ਦੇ ਵਿੱਚ ਸੁੱਟ ਦਿੱਤਾ। ਉਹ ਇਸ ਲਈ ਕਿਉਂਕਿ ਉਹ ਯੂਸਫ ਤੋਂ ਖਾਰ ਖਾਂਦੇ ਸੀ। ਯੂਸਫ ਨੂੰ ਸੁਪਨੇ ਆਉਂਦੇ ਸੀ ਕਿ ਉਹਦੇ ਭਰਾ ਉਹਦੀ ਸੇਵਾ ਟਹਿਲ ਕਰ ਰਹੇ ਨੇ, ਕਿਉਂਕਿ ਯੂਸਫ ਸਭ ਤੋਂ ਛੋਟਾ ਸੀ ਤੇ ਯੂਸਫ ਦਾ ਪਿਓ ਯੂਸਫ ਦੇ ਨਾਲ ਪਿਆਰ ਵੀ ਬਹੁਤ ਕਰਦਾ ਸੀ, ਇਸ ਲਈ ਭਰਾ ਉਹ ਤੋਂ ਚਿੜ ਖਾਂਦੇ ਸੀ। ਪਰ ਜਿਹਦੇ ਨਾਲ ਯਹੋਵਾ ਹੋਵੇ, ਉਹਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਇਸੇ ਤਰ੍ਹਾਂ ਯੂਸਫ ਦੀ ਜ਼ਿੰਦਗੀ ਦੇ ਵਿੱਚ ਹੋਇਆ। ਜਦੋਂ ਉਹਨੂੰ ਗੱਡੇ ਵਿੱਚ ਸੁੱਟ ਦਿੱਤਾ ਗਿਆ ਤੇ ਪਰਮੇਸ਼ਰ ਨੇ ਉਹਨੂੰ ਉਸ ਗੱਡੇ ਵਿੱਚੋਂ ਬਾਹਰ ਕੱਢ ਕੇ ਮਿਸਰ ਵਿੱਚ ਲਿਆਂਦਾ। ਉਸ ਮਿਸਰ ਦੇ ਵਿੱਚ ਰਹਿ ਕੇ ਉਹਨੇ ਪਰਮੇਸ਼ਰ ਦੀ ਉਸ ਯੋਜਨਾ ਨੂੰ ਪੂਰਾ ਕੀਤਾ। ਉਹਨੇ ਆਪਣੇ ਇਜ਼ਰਾਈਲੀਆਂ ਨੂੰ ਦੁੱਖਾਂ ਦੇ ਵਿੱਚੋਂ ਛੁਡਾਇਆ, ਕਿਉਂਕਿ ਇਹ ਪਰਮੇਸ਼ਰ ਦੀ ਯੋਜਨਾ ਸੀ। ਜ਼ਿੰਦਗੀ ਦੇ ਵਿੱਚ ਕਦੀ ਮੌਕੇ ਇੱਦਾਂ ਦੇ ਹਾਲਾਤ ਹੋ ਜਾਂਦੇ ਜਿੱਥੇ ਸਾਨੂੰ ਲੱਗਦਾ ਕਿ ਸਾਡੇ ਵਿਰੋਧੀ ਬਹੁਤ ਉੱਠ ਖੜ੍ਹੇ ਹੋਏ ਨੇ, ਪਰ ਵਿਰੋਧੀਆਂ ਦੇ ਪਿੱਛੇ ਵੀ ਪਰਮੇਸ਼ਰ ਦੀ ਇੱਕ ਯੋਜਨਾ ਹੁੰਦੀ ਹੈ। ਉਹ ਵਿਰੋਧੀ ਤੁਹਾਨੂੰ ਸੁੱਟਣ ਦੇ ਲਈ ਇਸ ਲਈ ਆਏ ਸੀ ਕਿ ਤੁਸੀਂ ਡਿੱਗੋ ਤੇ ਫਿਰ ਪਰ ਯਹੋਵਾ ਤੁਹਾਨੂੰ ਉਠਾਏ ਤੇ ਤੁਹਾਨੂੰ ਉਸ ਦੇਸ਼ 'ਚ ਲੈ ਕੇ ਜਾਏ ਜਿਸ ਦੇਸ਼ 'ਚ ਪ੍ਰਭੂ ਜੀ ਤੁਹਾਨੂੰ ਭੇਜਣਾ ਚਾਹੁੰਦੇ ਨੇ। ਇਸ ਲਈ ਕਦੀ ਵੀ ਡਰੋ ਨਾ, ਕਦੀ ਵੀ ਘਬਰਾਓ ਨਾ। ਮੇਰੀ ਜ਼ਿੰਦਗੀ ਵਿੱਚ ਇੱਦਾਂ ਕਿਉਂ ਹੋ ਰਿਹਾ, ਮੇਰੇ ਆਪਣੇ ਹੀ ਮੇਰੇ ਨਾਲ ਕਿਉਂ ਵਿਰੋਧ ਕਰ ਰਹੇ ਨੇ, ਮੈਨੂੰ ਆਪਣੇ ਹੀ ਦੁੱਖ ਤਕਲੀਫ ਕਿਉਂ ਦੇ ਰਹੇ ਨੇ, ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ। ਕਦੀ ਵੀ ਇਹਨਾਂ ਸਵਾਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਆਉਣ ਨਾ ਦਿਓ, ਕਿਉਂਕਿ ਕਦੀ ਵੀ ਸਾਡੀ ਜ਼ਿੰਦਗੀ 'ਚ ਇਸ ਲਈ ਇੱਦਾਂ ਹੁੰਦਾ ਕਿ ਅਸੀਂ ਬਾਹਰ ਨਿਕਲੀਏ ਉਹਨਾਂ ਹਾਲਾਤਾਂ ਦੇ ਵਿੱਚੋਂ, ਅਸੀਂ ਉਸ ਦਾਇਰੇ ਵਿੱਚੋਂ ਬਾਹਰ ਨਿਕਲ ਜਾਈਏ। ਜਦੋਂ ਅਸੀਂ ਦਾਇਰੇ ਵਿੱਚੋਂ ਬਾਹਰ ਨਿਕਲਾਂਗੇ ਤੇ ਪਰਮੇਸ਼ਰ ਦੀ ਯੋਜਨਾ ਸਾਡੀ ਜ਼ਿੰਦਗੀ ਵਿੱਚ ਪੂਰੀ ਹੋਵੇਗੀ। ਔਰ ਅਸੀਂ ਹਰ ਇੱਕ ਚਾਹੁੰਦੇ ਕਿ ਸਾਡੀ ਜ਼ਿੰਦਗੀ 'ਚ ਪਰਮੇਸ਼ਰ ਦੀ ਯੋਜਨਾ ਪੂਰੀ ਹੋਵੇ, ਪਰ ਉਹਨੂੰ ਪੂਰੀ ਹੋਣ ਦੇ ਲਈ ਪਰਮੇਸ਼ਰ ਦੇ ਉੱਤੇ ਸੁੱਟ ਦਿਓ। ਪਰਮੇਸ਼ਰ ਜਾਣੀ ਜਾਣੇ, ਪਰਮੇਸ਼ਰ ਹੀ ਸਭ ਮੁਸ਼ਕਲਾਂ ਦਾ ਹੱਲ ਹੈ। ਜਦੋਂ ਯੂਸਫ ਗੱਡੇ ਵਿੱਚ ਸੁੱਟ ਦਿੱਤਾ ਗਿਆ, ਟੋਏ ਵਿੱਚ ਸੁੱਟ ਦਿੱਤਾ ਗਿਆ, ਅੱਧ ਮਰਾ ਕਰਕੇ, ਉਹਨੂੰ ਪਤਾ ਨਹੀਂ ਹੈ ਕਿ ਮੈਂ ਕਿੱਥੇ ਪਿਆ, ਉਹਨੂੰ ਮਾਰ ਕੁੱਟ ਕੇ ਅੱਧ ਮਰਾ ਕਰਕੇ ਉਹਦੇ ਵਿੱਚ ਸੁੱਟ ਦਿੱਤਾ ਗਿਆ। ਪਰ ਪਰਮੇਸ਼ਰ ਦੇਖੋ ਕਿੱਡਾ ਮਹਾਨ ਹੈ, ਪਰਮੇਸ਼ਰ ਨੇ ਉਹਦੇ ਲਈ ਨਿਕਾਸ ਕੱਢਿਆ, ਰਾਹ ਕੱਢਿਆ ਪਰਮੇਸ਼ਰ ਨੇ। ਉਹਨਾਂ ਨੂੰ ਲੱਗਿਆ ਕਿ ਅਸੀਂ ਤੈਨੂੰ ਮਾਰ ਸੁੱਟਣਾ ਵਾ, ਇਹ ਅੱਧ ਮਰਾ ਹੋ ਗਿਆ ਦਾ। ਪਰ ਉਹਦੇ ਵਿੱਚ ਇੱਕ ਭਰਾ ਬੋਲਿਆ, ਅਸੀਂ ਇਹਦੇ ਖੂਨ ਦਾ ਆਪਣੇ ਸਿਰ 'ਤੇ ਦੋਸ਼ ਕਿਉਂ ਲਈਏ, ਆਓ ਅਸੀਂ ਇਹਨੂੰ ਇਸ ਇਹਨਾਂ ਦੇ ਹੱਥ ਵੇਚ ਦਿੰਦੇ ਹਾਂ। ਜਦੋਂ ਉਹਨਾਂ ਨੂੰ ਵੇਚਿਆ ਗਿਆ, ਅੱਗੇ ਪਹੁੰਚ ਕੇ ਉਹ ਮਿਸਰ ਦੇਸ਼ ਵਿੱਚ ਪਹੁੰਚ ਗਿਆ ਯੂਸਫ। ਜਦੋਂ ਪਹੁੰਚ ਗਿਆ ਤਾਂ ਦੇਖੋ ਕਿੰਨੇ ਅਦਭੁਤ ਕੰਮ ਉੱਥੇ ਹੋਏ ਨੇ। ਜਦੋਂ ਜੇਲ੍ਹ ਵਿੱਚ ਵੀ ਸੀ, ਉਹਨੇ ਸੁਪਨਿਆਂ ਦਾ ਅਰਥ ਯੂ ਉੱਥੇ ਦੇ ਜਿਹੜਾ ਮਿਸਰ ਦਾ ਰਾਜਾ ਸੀ ਉਹਨੂੰ ਦੱਸੇ। ਜਦੋਂ ਮਿਸਰ ਦੇ ਰਾਜੇ ਨੂੰ ਸੁਪਨਿਆਂ ਦੇ ਦਰਸ ਦੱਸੇ ਤੇ ਮਿਸਰ ਦਾ ਰਾਜਾ ਉੱਥੇ ਖੁਸ਼ ਹੋਇਆ ਤੇ ਰਾਜੇ ਨੇ ਆਪਣੀ ਬਰਾਬਰਤਾ ਉਹਨੂੰ ਦੇ ਦਿੱਤੀ। ਕਿਹਨੂੰ? ਉਸੇ ਯੂਸਫ ਨੂੰ ਜਿਹੜਾ ਭਰਾਵਾਂ ਦੇ ਦੁਆਰਾ ਗੱਡੇ ਦੇ ਵਿੱਚ, ਟੋਏ ਦੇ ਵਿੱਚ ਸੁੱਟ ਦਿੱਤਾ ਗਿਆ ਸੀ, ਨਕਾਰ ਦਿੱਤਾ ਗਿਆ ਸੀ, ਤੁੱਛ ਸਮਝਿਆ ਗਿਆ ਸੀ। ਪਰ ਪਰਮੇਸ਼ਰ ਨੇ ਤੁੱਛ ਨਹੀਂ ਸਮਝਿਆ। ਪਰਮੇਸ਼ਵਰ ਤੁਹਾਨੂੰ ਤੁੱਛ ਨਹੀਂ ਸਮਝਦੇ। ਜਿਸ ਜਿਸ ਦੀ ਯੋਜਨਾ ਤੁਹਾਡੇ ਉੱਤੇ ਹੈਗੀ ਆ, ਉਸ ਨੂੰ ਪਰਮੇਸ਼ਰ ਪੂਰਾ ਇੱਕ ਦਿਨ ਜ਼ਰੂਰ ਕਰੇਗਾ। ਬਸ ਲੋੜ ਹੈ ਸਾਨੂੰ ਆਪਣੇ ਸਮੇਂ ਦੇ ਵਿੱਚ ਵਫਾਦਾਰ ਰਹਿਣ ਦੀ। ਯੂਸਫ ਵਫਾਦਾਰ ਰਿਹਾ ਦੁੱਖ ਦੇ ਵਿੱਚ, ਤਕਲੀਫ ਦੇ ਵਿੱਚ। ਅਸੀਂ ਮਨੁੱਖ ਅੱਜ ਕਿੱਦਾਂ ਦੇ ਆ, ਦੁੱਖ ਨੂੰ ਝੱਲਣਾ ਆਪਣੀ ਜ਼ਿੰਦਗੀ ਵਿੱਚ ਨਹੀਂ ਚਾਹੁੰਦੇ। ਕਹਿੰਦੇ ਦੁੱਖ ਤਾਂ ਸਾਡੀ ਜ਼ਿੰਦਗੀ 'ਚ ਕਦੀ ਆਵੇ ਨਾ, ਪਰ ਜਿਹਦੇ ਦੁੱਖ ਆਊਗਾ ਉਹਦੇ ਹੀ ਜੀਵਨ 'ਚ ਸੁੱਖ ਆਊਗਾ। ਜਿਹਦੇ ਦੁੱਖ ਨਹੀਂ ਉਹ ਸੁੱਖ ਦੀ ਭਾਲ ਨਾ ਕਰੇ, ਕਿਉਂਕਿ ਦੁੱਖ ਆਉਣ ਤੋਂ ਬਾਅਦ ਸੁੱਖ ਆਉਂਦੇ ਨੇ। ਹਾਲੇਲੂਇਆ। ਯੂਸਫ ਦੇ ਦੁੱਖ ਆਇਆ ਤੇ ਬਾਅਦ 'ਚੋਂ ਸੁੱਖ ਆਇਆ, ਇੱਜ਼ਤ ਆਈ, ਮਾਣ ਆਇਆ, ਸਨਮਾਨ ਆਇਆ। ਹਾਲੇਲੂਇਆ। ਤੁਸੀਂ ਚਾਹੁੰਦੇ ਹੋ ਤੁਹਾਡੀ ਜ਼ਿੰਦਗੀ ਵਿੱਚ ਮਾਣ ਸਨਮਾਨ ਆਵੇ ਤੇ ਫਿਰ ਦੁੱਖਾਂ ਦੇ ਲਈ ਵੀ ਤਿਆਰ ਹੋ ਨਾ। ਦੁੱਖ ਸਾਨੂੰ ਬਣਾਉਣ ਦੇ ਲਈ ਆਉਂਦੇ ਨੇ, ਦੁੱਖ ਸਾਨੂੰ ਇੱਜ਼ਤ ਮਾਣ ਦੇਣ ਦੇ ਲਈ ਆਉਂਦੇ ਨੇ। ਜਿਹੜੇ ਯੂਸਫ ਨੂੰ ਉਹਦੇ ਭਰਾਵਾਂ ਨੇ ਟੋਏ ਵਿੱਚ ਸੁੱਟ ਦਿੱਤਾ, ਬੇਇੱਜ਼ਤੀ ਕਰਨ ਲੱਗੇ ਉਹਦੀ, ਆਇਆ ਤੂੰ ਵੱਡਾ ਧਰਮੀ, ਆਇਆ ਤੇਰੇ ਨਾਲ ਰੱਬ ਬੜੀਆਂ ਗੱਲਾਂ ਕਰਦਾ, ਤੇ ਉਸੇ ਹੀ ਯੂਸਫ ਨੂੰ ਪਰਮੇਸ਼ਰ ਨੇ ਦੇਖੋ ਰਾਜੇ ਦੀ ਪਦਵੀ ਤੱਕ ਲੈ ਕੇ ਚਲਾ ਗਿਆ। ਉਹੀ ਭਰਾ ਜਿਹੜੇ ਬੇਇੱਜ਼ਤੀ ਕਰਦੇ ਸੀ, ਅੱਜ ਉਹੀ ਭਰਾ ਉਹਦੇ ਅਧੀਨ ਹੋਏ ਨੇ, ਉਹਦੀ ਸੇਵਾ ਟਹਿਲ ਕਰ ਰਹੇ ਨੇ। ਹਾਲੇਲੂਇਆ। ਪਰਮੇਸ਼ਰ ਇੱਦਾਂ ਦਾ ਪਰਮੇਸ਼ਰ ਹੈ, ਉਹ ਕੱਖਾਂ ਤੋਂ ਲੱਖਾਂ ਵਿੱਚ ਕਰਨ ਵਾਲਾ ਪਰਮੇਸ਼ਰ ਹੈ, ਰੰਕਾਂ ਤੋਂ ਰਾਜੇ ਬਣਾਉਣ ਵਾਲਾ ਪਰਮੇਸ਼ਰ ਹੈ। ਹਾਲੇਲੂਇਆ। ਇਸ ਲਈ ਉਹਦੇ ਉੱਤੇ ਭਰੋਸਾ ਰੱਖੋ। ਦੁੱਖ ਆਵੇ ਤਾਂ ਡਰਿਓ ਨਾ, ਘਬਰਾਇਓ ਨਾ। ਦੁੱਖ ਤੁਹਾਨੂੰ ਵਧਾਉਣ ਦੇ ਲਈ ਹੈ, ਦੁੱਖ ਤੁਹਾਨੂੰ ਉੱਚਾ ਕਰਨ ਦੇ ਲਈ ਹੈ। ਹਾਲੇਲੂਇਆ। ਤੇ ਇਹਨਾਂ ਵਚਨਾਂ ਦੇ ਨਾਲ ਹੀ ਸਮਾਪਤੀ ਕਰਦੇ ਹਾਂ। ਵਿਸ਼ਵਾਸ ਹੈ ਛੋਟੀ ਜਿਹੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ। ਚੰਗੀ ਲੱਗੇ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਲਾਈਵ ਜ਼ਰੂਰ ਜੁੜਿਆ ਕਰੋ, ਸ਼ਾਮ ਨੂੰ ਅਸੀਂ ਤੁਹਾਡੇ ਲਈ ਲਾਈਵ ਆਉਂਦੇ ਹਾਂ ਪ੍ਰੇਅਰ ਦੇ ਲਈ। ਗੋਡ ਬਲੈਸ you. ਪ੍ਰਭੂ ਦੇ ਵਿੱਚ ਸਦਾ ਆਨੰਦਿਤ ਰਹਿਣਾ, ਦੁੱਖਾਂ ਨੂੰ ਪਰੇ ਕਰਦੇ ਹੋਏ, ਹਾਲੇਲੂਇਆ, ਦੁੱਖਾਂ ਦਾ ਵੀ ਆਨੰਦ ਮਾਣਦੇ ਹੋਏ। ਹਾਲੇਲੂਇਆ। ਗੋਡ ਬਲੈਸ you ਸਾਰਿਆਂ ਨੂੰ। ਜੈ Masih ਦੀ ਸਾਰਿਆਂ ਨੂੰ।